ਚਉਪਈ। ਸ਼ਹਿਰ ਦੌਲਤਾਬਾਦ ਬਸਤ ਜਹਾ, ਬਿਕਟ ਸਿੰਘ ਇਕ ਭੂਪ ਹੁਤੋ ਤਹਾ। ਭਾਨ ਮੰਜਰੀ ਤਾ ਕੀ ਦਾਰਾ, ਜਿਹ ਸਮ ਕਰੀ ਨ ਪੁਨ ਕਰਤਾਰਾ। ਭੀਮ ਸੈਨ ਇਕ ਤਹਾ ਥੋ ਸ਼ਾਹਾ, ਪ੍ਰਗਟ ਭਇਓ ਜਨ ਦੂਸਰ ਮਾਹਾ। ਸ੍ਰੀ ਅਫਤਾਬ ਦੇ ਤਿਹ ਨਾਰੀ, ਕਨਕ ਅਵਟ ਸਾਚੇ ਜਨ ਢਾਰੀ। ਤਿਨ ਮਨ ਮੈਂ ਇਹ ਬਾਤ ਬਖਾਨੀ, ਕੇ ਵਿਦ ਕੈ ਹੂਜੀਐ ਭਵਾਨੀ। ਸੋਇ ਰਹੀ ਸਭ ਜਗਹ ਦਿਖਾਏ, ਚਮਕ ਉਠੀ ਸੁਪਨੇ ਕਹ ਪਾਏ। ਕਹਾ ਦਰਸ ਮੋਇ ਦਿਆ ਭਵਾਨੀ, ਸਭਹਿਨ ਸੋ ਭਾਖੀ ਇਮ ਬਾਣੀ। ਜਿਹ ਬਰਦਾਨ ਦਿਓ ਤਿਹ ਹੋਈ, ਯਾ ਮੈਂ ਪਰੈ ਫੇਰ ਨਹਿ ਕੋਈ। ਲੋਕ ਬਚਨ ਸੁਨ ਕਰ ਪਗ ਲਾਗੇ, ਬਰ ਮੰਗਨ ਤਾਤੇ ਅਨੁਰਾਗੇ। ਹੋਇ ਬੈਠੀ ਸਭਹਿਨ ਕੀ ਮਾਈ, ਯਹ ਸੁਨ ਖਬਰ ਨਰਾਧਿਪ ਪਾਈ। ਏਕ ਨਾਰ ਇਹ ਨਗਰ ਪਨਿਜੈ, ਨਾਮ ਹਿੰਗੁਲਾ ਦੇ ਕਹੀਜੈ। ਜਗਤ ਮਾਤ ਕੋ ਆਪ ਕਹਾਵੈ, ਊਚ ਨੀਚ ਕਹ ਪਾਏ ਲਗਾਵੈ। ਕਾਜੀ ਔਰ ਮੁਲਾਨੇ ਜੇਤੇ, ਜੋਗੀ ਮੁੰਡਿਆ ਅਰ ਦਿਜ ਕੇਤੇ। ਸਭ ਕੀ ਘਟ ਪੂਜਾ ਹਵੈ ਗਈ, ਪਰਚਾ ਅਧਿਕ ਤਮਨ ਕੀ ਪਈ। ਸਭ ਪੇਖੀ ਯਾ ਤੇ ਰਿਸ ਭਰੇ, ਬਹੁ ਧਨ ਚੜਤ ਨਿਰਖ ਤਿਹ ਜਰੇ। ਗਹਿ ਲੈ ਗਏ ਤਾਹੇ ਨਿਰਪ ਪਾਸਾ, ਕਹਤ ਭੈ ਇਹ ਬਿਧ ਉਪਹਾਸਾ। ਕਰਾਮਾਤ ਕਛ ਹਮੈ ਦਿਖਾਏ, ਕੈ ਨਾ ਭਵਾਨੀ ਨਾਮ ਕਹਾਏ। ਤਬ ਅਬਲਾ ਅਸ ਮੰਤਰ ਵਿਚਾਰਾ, ਸੁਨ ਰਾਜਾ ਕਹਿਓ ਬਚਨ ਹਮਾਰਾ। ਅੜਿਲ। ਮੁਸਲਮਾਨ ਮਸਜਿਦੈ ਅੱਲ੍ਹ ਕਰ ਭਾਖੇ, ਵਿਪਰ ਲੋਕ ਪਾਹਨ ਕੋ ਹਰਿ ਕਰ ਰਾਖੇ। ਕਰਾਮਾਤ ਜੋ ਤੋਹੇ ਇਹ ਪ੍ਰਥਮ ਬਤਾਏ ਹੈ, ਹੋ ਤੇਹ ਪਾਛੇ ਕਛ ਹਉ ਇਨਹਿ ਦਿਖਾਏ ਹੈ। ਚਉਪਈ। ਬਚਨ ਸੁਨਤ ਰਾਜਾ ਮੁਸਕਾਏ, ਦਿਜ ਬਰ ਮੁੱਲਾਂ ਪਕਰ ਮੰਗਾਏ। ਮੁੰਡਿਆ ਔਰ ਸੰਨਿਆਸੀ ਗਨੇ, ਜੋਗੀ ਜੰਗਮ ਜਾਤ ਨਾ ਗਨੇ। ਅੜਿਲ। ਭੂਪ ਬਚਨ ਮੁਖ ਤੇ ਇਹ ਭਾਂਤ ਉਚਾਰਿਓ, ਸਭਾ ਬਿਖੈ ਸਭ ਹਿਨ ਤਿਨ ਸੁਨਤ ਉਪਚਾਰਿਓ। ਕਰਾਮਾਤ ਅਪ ਆਪਣੀ ਹਮੈ ਦਿਖਾਈਐ, ਹੋ ਨਾ ਤਰ ਅਭੀ ਧਾਮ ਮ੍ਰਿਤ ਕੇ ਜਾਈਐ। ਸੁਣ ਰਾਜਾ ਕੇ ਬਚਨ ਸਭੈ ਵਿਆਕੁਲ ਭਏ, ਸ਼ੋਕ ਸਮੁੰਦ ਕੇ ਬੀਚ ਬੂੜ ਸਭ ਹੀ ਗਏ। ਨਿਰਖ ਨਿਰਵਤ ਕੀ ਓਰ ਰਹੇ ਸਿਰ ਨਿਆਇ ਕੈ, ਹੋ ਕਰਾਮਾਤ ਕੋਈ ਸਕੈ ਨ ਤਾਹੇ ਦਿਖਾਇ ਕੈ। ਕਰਾਮਾਤ ਨ ਲਖੀ ਕ੍ਰੋਧ ਰਾਜਾ ਭਰਿਓ, ਸਾਥ ਸਾਥ ਸੈ ਚਾਬੁਕ ਤਿਨ ਕੇ ਤਨ ਝਰਿਓ। ਕਰਾਮਾਤ ਅਪ ਆਪਣੀ ਕਛ ਦਿਖਾਈਐ, ਹੋ ਨਾ ਤਰ ਤ੍ਰਿ ਕੇ ਪਾਇਨ ਸੀਸ ਝੁਕਾਈਐ। ਗ੍ਰਹਿ ਖੁਦਾਇ ਕੈ ਤੇ ਕਛ ਹਮੈ ਦਿਖਾਈਐ, ਨਾ ਤਰ ਇਨ ਸੇਖਨ ਕੋ ਮੂਣ ਮੁੰਡਾਈਐ। ਕਰਾਮਾਤ ਬਿਨ ਲਖੇ ਨਾ ਮਿਸਰਨ ਛੋਰ ਹੋਂ, ਹੋ ਨਾ ਤਰ ਤੁਮਰੇ ਠਾਕੁਰ ਨਦੀ ਮਹਿ ਬੋਰ ਹੋਂ। ਕਰਾਮਾਤ ਕਛ ਹਮੈ ਸੰਨਿਆਸੀ ਦੀਜੀਐ, ਨਾ ਤਰ ਆਪਣੀ ਦੂਰ ਜਟਨ ਕੋ ਕੀਜੀਐ। ਚਮਤਕਾਰ ਮੁੰਡਿਓ ਅਬ ਹਮੈ ਦਿਖਾਈਐ, ਹੋ ਨਾ ਤਰ ਆਪਣੀ ਕੰਠੀ ਨਦੀ ਬਹਾਈਐ। ਦੋਹਰਾ। ਰੋਦਨ ਵੈ ਕਰਤੇ ਪਏ ਕਿਸੂ ਨ ਆਈ ਬਾਤ, ਤਬ ਰਾਜੈ ਤਿਹ ਨਾਰੀ ਕੋ ਬਚਨ ਕਹਾ ਮੁਸਕਾਤ। ਚਉਪਈ। ਕਰਾਮਾਤ ਇਨ ਕਛ ਨਾ ਦਿਖਾਈ, ਅਬ ਚਾਹਤ ਹੈ ਤੁਮ ਤੇ ਪਾਈ। ਬਚਨ ਹਿੰਗੁਲਾ ਦੇ ਉਚਾਰੇ, ਸੁਨੋ ਨਰਾਧਿਪ ਬੈਨ ਹਮਾਰੇ। ਅੜਿਲ। ਕਰਾਮਾਤ ਇਕ ਅਸ ਮੋ ਪ੍ਰਥਮ ਪਛਾਨੀਐ, ਜਾ ਕੋ ਤੇਜ ਅਰ ਤਰਾਸ ਜਗਤ ਮੋ ਮਾਨੀਐ। ਜੀਤ ਹਾਰ ਅਰ ਮ੍ਰਿਤ ਧਾਰ ਜਾ ਕੀ ਬਸਤ, ਹੋ ਮੇਰੇ ਮਨ ਪਰਮੇਸ਼ਰ ਤਾਹੀ ਕੋ ਕਹਤ। ਦੁਤੀਐ ਕਾਲ ਮੋ ਕਰਾਮਾਤ ਪਹਿਚਾਨੀਅਤ, ਜਿਨ ਹੋ 14 ਲੋਕ ਚੱਕਰ ਕਰਵਾਨੀਅਤ। ਕਾਲ ਪਾਏ ਜਗ ਹੋਤ ਕਾਲ ਮਿਟ ਜਾਵਈ, ਹੋ ਜਾਂ ਤੇ ਮੋਰ ਮਨ ਤਾਹੇ ਗੁਰੂ ਠਹਰਾਵੀ। ਕਰਾਮਾਤ ਰਾਜਾ ਰਸਨਾਗ੍ਰਜ ਜਾਨੀਅਤ, ਭਲੋ ਬੁਰੋ ਜਾਤੇ ਜਗ ਹੋਤ ਪਛਾਨੀਅਤ। ਕਰਾਮਾਤ ਚੌਥੀ ਧਨ ਭੀਤਰ ਜਾਨੀਐ, ਹੋ ਹੋਤ ਰੰਕ ਤੇ ਰਾਵ ਧਰੋਂ ਤੇ ਮਾਨੀਐ। ਚਉਪਈ। ਕਰਾਮਾਤ ਇਨ ਮਹਿ ਨਹਿ ਜਾਣੋ, ਇਹ ਸਭ ਧਨ ਉਪਾਇ ਪਹਿਚਾਨੋ। ਚਮਤਕਾਰ ਇਨ ਮਹਿ ਜੋ ਹੋਈ, ਦਰ ਦਰ ਭੀਖ ਨ ਮੰਗੈ ਕੋਈ। ਜੋ ਇਨ ਸਭ ਹੂੰ ਪ੍ਰਥਮ ਸੰਘਾਰੋ, ਤੇ ਪਾਛੇ ਕਛ ਮੋਹਿ ਉਚਾਰੋ। ਸਤਿ ਬਾਤ ਹਮ ਤੁਮਹਿ ਸੁਨਾਈ, ਅਬ ਸੋ ਕਰੋ ਜੋ ਤੁਮਹਿ ਸੁਹਾਈ। ਬਚਨ ਸੁਨਤ ਰਾਜਾ ਹਰਖਾਨਾ, ਅਧਿਕ ਦਿਓ ਤਿਹ ਤ੍ਰੀ ਕੋ ਦਾਨਾ। ਜਗਤ ਮਾਤ ਤਿਨ ਤ੍ਰੀ ਜੋ ਕਹਾਇਓ, ਤਿਹ ਪ੍ਰਸਾਦ ਨਿਜ ਪ੍ਰਾਨ ਬਚਾਇਓ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ 373 ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਜੂ।